40 ਸਾਲ ਬਾਅਦ ਖੁੱਲ ਰਿਹਾ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਦੇ ਬਾਹਰ ਵਾਲਾ ਰੋਡ। ਤਸਵੀਰਾਂ ਤੁਹਾਨੂੰ ਲਾਈਵ ਦਿਖਾਵਾਂਗੇ ਤੇ ਬੜੀਆਂ ਦਿਲਚਸਪ ਤਸਵੀਰਾਂ ਨੇ ਕਿ ਕਿਸ ਤਰੀਕੇ ਨਾਲ ਬੈਰੀਕੇਟਿੰਗ ਹਟਾਈ ਜਾ ਰਹੀ ਹੈ। ਹਾਈ ਕੋਰਟ ਦੇ ਸਖਤ ਨਿਰਦੇਸ਼ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕਿ ਇਹ ਰੋਡ ਖੋਲ੍ਹਿਆ ਜਾਏਗਾ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ 40 ਸਾਲ ਬਾਅਦ ਇਹ ਰੋਡ ਜਿਹੜਾ ਹੈਗਾ ਪੂਰਾ CMR ਵਾਲਾ ਰੋਡ, ਜੋ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਵਾਲਾ ਰੋਡ ਆ, ਜਿਹੜਾ ਕਿ 40 ਸਾਲ ਤੋਂ ਬੰਦ ਹੈ, ਉਹ ਹੁਣ ਖੋਲ੍ਹ ਦਿੱਤਾ ਗਿਆ। ਤੁਸੀਂ ਦੇਖੋ ਬੈਰੀਕੇਡ ਕਿਵੇਂ ਮਿੱਟੀ ਦੇ ਵਿੱਚ ਧੱਸ ਚੁੱਕੇ ਸੀਗੇ, ਕਿਉਂਕਿ ਬਹੁਤ ਟਾਈਮ ਤੋਂ ਇਹ ਬੈਰੀਕੇਡ ਹਿਲਾਏ ਨਹੀਂ ਗਏ ਸੀ। ਤਾਂ ਇਹ ਸਾਰੇ ਬੈਰੀਕੇਡ ਜਿਹੜੇ ਪੱਕੇ ਬੈਰੀਕੇਡ ਹੈ ਉਹ ਹਟਾ ਦਿੱਤੇ ਗਏ ਆ ਤੇ ਪਿੱਛੇ ਕੱਚੇ ਜਿਹੜੇ ਬੈਰੀਕੇਡ ਆ, ਜਿਹੜੇ ਕਿ ਰੁੜਨ ਵਾਲੇ ਆ, ਉਹ ਹਾਲੇ ਤੱਕ ਲੱਗੇ ਹੋਏ ਆ, ਕਿਉਂਕਿ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਤੱਕ ਇਹ ਰੋਡ ਖੁੱਲ੍ਹਣਾ ਪੈਣਾ ਤੇ 7 ਵਜੇ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਇਸ ਰੋਡ ਨੂੰ ਬੰਦ ਕਰ ਸਕਦਾ ਹੈ ਸਵੇਰੇ 7 ਵਜੇ ਤੱਕ। ਤਾਂ ਇਹ ਤਸਵੀਰਾਂ ਬਿਲਕੁਲ ਐਕਸਕਲੂਸਿਵ ਤਸਵੀਰਾਂ ਨੇ, ਜਿਹੜੀਆਂ ਕਿ ਇਸ ਰੋਡ ਨੂੰ ਖੋਲ੍ਹਣ ਦੀਆਂ ਤਸਵੀਰਾਂ ਨੇ, ਜਿਹੜੀਆਂ ਕਿ ਪਹਿਲੀਆਂ ਤਸਵੀਰਾਂ ਨੇ। PTC news ਵੱਲੋਂ ਇਹ ਖਬਰ ਚਲਾਈ ਗਈ ਸੀ ਕਿ ਅੱਜ 1 ਮਈ ਨੂੰ ਇਹ ਰੋਡ ਖੋਲ੍ਹਿਆ ਜਾਣਾ ਸੀ, ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਰੋਡ ਨਹੀਂ ਖੋਲ੍ਹਿਆ ਗਿਆ। Punjab and Haryana high court ਵੱਲੋਂ ਜੋ ਆਰਡਰ ਦਿੱਤੇ ਗਏ ਸੀ, ਉਹਨਾਂ ਆਰਡਰਾਂ ਦਾ ਪਾਲਣ ਨਹੀਂ ਕੀਤਾ ਗਿਆ। ਤਾਂ ਉਸ ਤੋਂ ਬਾਅਦ ਇਹ ਚੰਡੀਗੜ੍ਹ ਪੁਲਿਸ, ਚੰਡੀਗੜ੍ਹ ਪ੍ਰਸ਼ਾਸਨ ਇੱਥੇ ਵੱਡੇ ਪੱਧਰ ਤੇ ਪਹੁੰਚਿਆ ਅਤੇ ਇਹ ਬੈਰੀਕੇਡ ਜਿਹੜੇ ਪੱਕੇ ਤੌਰ ਤੇ ਲੱਗੇ ਗਏ ਸੀ ਉਹਨਾਂ ਨੂੰ ਹਟਾ ਦਿੱਤਾ ਗਿਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਬੀਤ, PTC news, Chandigarh.